ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬੜੇ ਗੰਭੀਰ ਮੁੱਦੇ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ। ਸਾਡੇ ਸਰਪੰਚ ਸਾਹਿਬ ਤੇ ਮੈਂਬਰ ਸਾਹਿਬ, ਹਲਕਾ ਕੋਆਰਡੀਨੇਟਰ ਸਾਰੇ ਇੱਥੇ ਪਹੁੰਚੇ ਆ। ਤੇ ਆਓ ਕਰਦੇ ਹਾਂ ਗੱਲਬਾਤ ਆਪਣੇ ਸਰਪੰਚ ਸਰਦਾਰ ਬਲਜੀਤ ਸਿੰਘ ਹੋਣਾਂ ਨਾਲ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ। ਹੋਰ ਮੈਂਬਰ ਸਾਹਿਬ ਠੀਕ ਜੇ? ਹੋਰ ਸਭ ਠੀਕ ਠਾਕ ਜੇ? ਤੇ ਸਰਪੰਚ ਸਾਹਿਬ, ਅੱਜ ਇੱਕ ਗੰਭੀਰ ਮੁੱਦੇ ਦੇ ਉੱਤੇ ਗੱਲਬਾਤ ਕਰਨੀ ਆ, ਤੇ ਕੀ ਮਸਲਾ ਬਣ ਗਿਆ ਇੱਥੇ?
ਮਸਲਾ ਕਰਮਜੀਤ, ਇੱਧਰ ਦਿਖਾ ਪਹਿਲਾਂ।
ਆਹ ਕਿੱਦਾਂ ਮਾਂ ਸੜਕ ਟੁੱਟਣ ਵਾਲੀ ਐ, ਟੁੱਟ ਈ ਗਈ ਐ।
ਆਹ ਵੇਖ, ਇਹ ਜਿਹੜਾ ਹੈਗਾ ਵਾ ਨਾ, ਆਹ ਜਿੰਨਾ ਵੀ ਆ ਟੁੱਟ ਭੱਜ ਹੋਈ ਆ, ਇਹ ਮਤਲਬ ਇੱਥੇ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਬਣ ਰਿਹਾ ਨਾ ਇੱਥੇ, ਉਹ ਸਾਹਮਣੇ ਦਿਖਾਓ। ਇਹ ਪਿੰਡਾਂ ਦੇ ਵਿੱਚ ਕਹਿੰਦੇ ਆ ਵੀ ਜਿਹੜਾ ਨਹਿਰਾਂ ਦਾ ਪਾਣੀ ਸਾਫ਼ ਕਰਕੇ ਅਸੀਂ ਲੋਕਾਂ ਦੇ ਪਿੰਡਾਂ ਤੱਕ, ਘਰਾਂ ਤੱਕ ਪਹੁੰਚਾਉਣਾ। ਤੇ ਸੜਕਾਂ ਵੀ ਕਈ ਜਗ੍ਹਾ ਤੇ ਇਹਨਾਂ ਨੇ ਤੋੜਤੀਆਂ, 2-2 ਸਾਲ ਹੋ ਗਈਆਂ ਬਣਾਈਆਂ ਨਹੀਂ। ਮੇਰਾ ਪਿੰਡ ਬੰਗਵਾਣੀ ਆ, ਮੈਂ ਮੇਰੇ ਪਿੰਡ ਵੀ ਗਏ, ਮੈਂ ਕਿਹਾ ਵੀ ਜੇ ਤੋੜਨਾ ਵਾ ਤੇ ਉਹਨੂੰ ਪਹਿਲਾਂ ਨਾਲ ਨਾਲ 100-100 ਮੀਟਰ ਬਣਾਓ ਤੇ ਫੇਰ ਤੋੜਨ ਦੇਣਾ, ਨਹੀਂ ਤੇ ਮੈਂ ਨਹੀਂ ਤੋੜਨ ਦੇਣਾ। ਤੇ ਮੈਂ ਹੈਰਾਨ ਆ ਕਿ ਆਹ ਟਰੀਟਮੈਂਟ ਪਲਾਂਟ ਦੇ ਲਾਗੇ ਇਹਨਾਂ ਨੇ ਇੱਥੋਂ ਪਾਣੀ ਦੀ ਸਪਲਾਈ ਲਈ ਸੀ ਪਹਿਲਾਂ, ਅੱਜ ਤੋਂ 3-4 ਸਾਲ ਪਹਿਲਾਂ ਦੀ ਗੱਲ ਹੋਣੀ। ਤੇ ਆਹ ਪੱਕੀ ਸੜਕ ਤੋੜੀ ਸੀ ਇਹਨਾਂ। ਇਹਨਾਂ ਕੋਲ ਅਜੇ ਤੱਕ ਇਹ ਸੜਕ ਤੇ ਬਜਰੀ ਸੀਮਟ ਨਹੀਂ ਪਿਆ। ਤੇ ਇਹਨਾਂ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਤੋੜ ਦੇਣੀਆਂ ਵਾ, ਕੀ ਤੁਹਾਡਾ ਖਿਆਲ ਉਹ ਬਣ ਸਕਦੀਆਂ, ਚਰਨਜੀਤ ਸਿੰਘ ਜੀ?
ਬਿਲਕੁਲ ਨਹੀਂ ਜੀ, ਨਹੀਂ।
ਉਹ ਬਣ ਸਕਦੀਆਂ ਜੇ ਆਹ ਨਹੀਂ ਬਣਿਆ ਤੇ ਯਾਰ?
ਮੌਤ ਆ ਤੇ।
ਮੌਤ ਆ ਨਿਰੀ। ਆਹ ਟੋਆ ਦਿਖਾ। ਤੇ ਮੈਂ ਨਹਿਰ ਮਹਿਕਮੇ ਦੇ ਜਿਹੜੇ ਜੇਈ ਸਾਹਿਬ ਆ, ਐਕਸੀਅਨ ਸਾਹਿਬ ਆ, ਉਹਨਾਂ ਕੋਲ ਵੀ ਇੱਕ ਦੋ ਦਿਨਾਂ ਦੇ ਵਿੱਚ ਪਹੁੰਚਣ ਦੀ, ਮਤਲਬ ਪਹੁੰਚਾਂਗੇ ਆਪਾਂ ਜਲਦੀ ਤੋਂ ਜਲਦੀ ਇੱਕ ਦੋ ਦਿਨਾਂ 'ਚ। ਤੇ ਇੱਥੇ ਹਜ਼ਾਰਾਂ ਲੋਕ ਜਿਹੜੇ ਆ ਲੰਘਦੇ ਆ ਰੋਜ਼। ਰੱਬ ਨਾ ਕਰੇ ਹਨੇਰੇ ਕੋਈ ਆਉਂਦਾ ਹੋਵੇ ਨਾ, ਕੋਈ ਸਾਈਕਲ ਵਾਲਾ, ਕਿਸੇ ਦੀ ਲਾਈਟ ਹੀ ਖਰਾਬ ਹੋਵੇ ਜਾਂ ਕਿਸੇ ਨੇ ਯਾਰ ਕਈ ਵਾਰੀ ਸ਼ਾਮ ਨੂੰ ਕੋਈ ਮਾੜਾ ਮੋਟਾ ਪੈਗ ਸ਼ੈਗ ਵੀ ਲਾ ਲੈਂਦੇ ਲੋਕ।
ਬਿਲਕੁਲ ਜੀ।
ਤੇ ਆਣ ਕੇ ਇਸ ਟੋਏ 'ਚ ਡਿੱਗ ਕੇ ਉਹਦੀ ਜਾਨ ਨੂੰ ਖਤਰਾ ਹੋ ਸਕਦਾ। ਏਦਾਂ ਹੀ ਇੱਕ ਵਾਰੀ ਪਹਿਲਾਂ ਵੀ ਸਾਡੇ ਪਿੰਡ ਦਾ ਇੱਕ ਨੌਜਵਾਨ, ਇਹਨਾਂ ਨੇ ਲੱਕੜ ਰਾਹ 'ਚ ਸੁੱਟਤੀ ਸੀ।
ਇਹਨਾਂ ਨੇ ਮਾਰਿਆ।
ਇਹਨਾਂ ਨੇ ਹੀ ਮਾਰਿਆ ਸੀ ਉਹ ਵੀ। ਤੇ ਉਹ ਲੱਕੜ ਸੁੱਟਤੀ ਸੀ ਤੇ ਉਹ ਆਪਣੀ ਸਪੀਡ 'ਚ ਹਨੇਰੇ ਆਉਂਦਾ ਤੇ ਵੱਜ ਕੇ ਸਿਰ ਵੱਜਾ ਥੱਲੇ ਤੇ ਨਾਲੇ ਹੀ ਉਹਦੀ ਮੌਕੇ ਤੇ ਮੌਤ ਹੋ ਗਈ ਸੀ। ਤੇ ਮੈਂ ਪ੍ਰਸ਼ਾਸਨ ਨੂੰ ਵੀ ਤੇ ਨਹਿਰ ਮਹਿਕਮੇ ਦੇ ਜਿਹੜੇ ਜੇਈ ਸਾਹਿਬ ਆ, ਐਸਡੀਓ ਸਾਹਿਬ ਆ, ਐਕਸੀਅਨ ਸਾਹਿਬ ਆ, ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਛੇਤੀ ਤੋਂ ਛੇਤੀ ਇਹਦੇ ਤੇ ਐਕਸ਼ਨ ਲੈਣ, ਨਹੀਂ ਤਾਂ ਆਪਾਂ ਜਲਦੀ ਤੋਂ ਜਲਦੀ ਜੇ ਨਾ ਕੋਈ ਐਕਸ਼ਨ ਕੀਤਾ ਤੇ ਡੀਸੀ ਸਾਹਿਬ ਕੋਲ ਪੇਸ਼ ਹੋ ਕੇ ਤੇ ਆਹ ਸਾਰੀ ਵੀਡੀਓ ਵੀ ਦਿਖਾਵਾਂਗੇ, ਠੀਕ ਆ। ਤੇ ਮੇਰੇ ਨਾਲ ਮੈਂਬਰ ਪੰਚਾਇਤ ਵੀ ਆਏ ਆ, ਮੇਰਾ ਭਰਾ ਆਇਆ ਵਾ ਚਰਨਜੀਤ ਸਿੰਘ, ਹਲਕਾ ਕੋਆਰਡੀਨੇਟਰ ਵੀ ਆ, ਤੇ ਅਸੀਂ ਇਹ ਸੇਵਾਦਾਰ ਆ। ਇੱਕ ਇਸ ਕਰਕੇ ਦੁੱਖ ਵੀ ਲੱਗਦਾ, ਇਹ ਵੀ ਰਸਤਾ ਸਾਡਾ ਆਪਣਾ ਵੀ ਆ, ਕਿਉਂਕਿ ਰੋਜ਼ ਅਸੀਂ ਲੰਘਦੇ ਆਉਂਦੇ ਜਾਂਦੇ ਆ।
ਸੋ ਇਹਨਾਂ ਲੋਕਾਂ ਨੇ ਆਪਣੇ ਬਿਜ਼ਨਸ ਤੋਂ ਬਿਨਾਂ ਲੋਕਾਂ ਦੀ ਜਾਨ ਮਾਲ ਦਾ ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ। ਕੋਈ ਮਰ ਜੇ, ਡਿੱਗ ਜੇ। ਇੱਥੇ ਕਈ ਬੀਬੀਆਂ ਵਿਚਾਰੀਆਂ ਮੋਪੜਾਂ ਤੇ ਆਉਂਦੀਆਂ ਵਾ, ਉਹਨਾਂ ਕੋਲ ਆ ਟੋਆ ਜ਼ਿਆਦਾ ਵਾ, ਡਿੱਗ ਪੈਂਦੀਆਂ, ਸੱਟਾਂ ਲੱਗਦੀਆਂ, ਕਈ ਬੱਚੇ ਸੁੱਟ ਕੇ ਬਹਿ ਜਾਂਦੀਆਂ।
ਵੱਡੀ ਗੱਲ ਸਰਪੰਚ ਸਾਹਿਬ, ਇਹ ਨਾ ਜਾਂਦਾ ਵਾ ਬਾਬੇ ਡੇਰੇ ਨੂੰ ਰਸਤਾ।
ਹਾਂ,
ਤੇ ਲੋਕੀ 4 ਵਜੇ, 3 ਵਜੇ ਸੇਵਾ ਕਰਨ ਜਾਂਦੇ ਆ।
ਬਿਲਕੁਲ। ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਬੀਬੀਆਂ ਵੀ ਜਾਂਦੀਆਂ ਵਾ, ਛੋਟੇ ਛੋਟੇ ਬੱਚੇ ਵੀ ਜਾਂਦੇ ਆ ਸੇਵਾ ਕਰਨ, ਤੇ ਨੁਕਸਾਨ ਹੋ
ਅੱਗੇ ਇੱਥੇ ਡੈਮ ਆ, ਤੇ ਦਰ ਬੰਦ ਕੀਤੇ ਆ, ਨਹਿਰ ਵੀ ਇੱਥੇ ਕੰਢਿਓ ਕੰਢੀ ਆ। ਕਰਮਜੀਤ ਸਿੰਘ ਜੀ, ਨਹਿਰ ਵਿਖਾ ਦਿਓ, ਨਹਿਰ ਦਾ ਵਹਾਅ, ਕੰਢਿਓ ਕੰਢੀ ਹੋਈ ਆ ਨਹਿਰ, ਬਹੁਤ ਜ਼ਿਆਦਾ ਪਾਣੀ।
ਅਸੀਂ ਇਹ ਕਹਿੰਦੇ ਆ ਵੀ ਆਪਾਂ ਨਹਿਰ ਮਹਿਕਮੇ ਵਾਲੇ ਅਫਸਰਾਂ ਨੂੰ ਬੇਨਤੀ ਕਰਨੇ ਆ ਵੀ ਸਾਨੂੰ ਇੰਨਾ ਨਾ ਮਜਬੂਰ ਕਰਿਓ ਕਿ ਅਸੀਂ ਡੀਸੀ ਦਫ਼ਤਰ ਜਾ ਕੇ ਧਰਨਾ ਲਾਈਏ।
ਹਾਂ।
ਇਹ ਤੋਂ ਜਲਦੀ ਤੋਂ ਜਲਦੀ ਇਹ ਤੇ ਕਾਰਵਾਈ ਕਰਕੇ ਤੇ ਇਹਨੂੰ ਬੰਦ ਕੀਤਾ ਜਾਵੇ।
ਇਹਨੂੰ ਵਧੀਆ ਤਰੀਕੇ ਨਾਲ ਬਣਾ ਕੇ ਦੇਣ ਯਾਰ, ਜੇ ਤੋੜ ਸਕਦੇ ਤੇ ਬਣਾ ਨਹੀਂ ਸਕਦੇ? ਕਰੋੜਾਂ ਰੁਪਈਆਂ ਦੇ ਕੰਮ ਕਰਨ ਡਏ।
ਬਿਲਕੁਲ ਜੀ, ਬਿਲਕੁਲ।
ਇਹ ਕਿੱਦਾਂ ਫਿਰ ਲੋਕਾਂ ਦੀਆਂ ਸੜਕਾਂ ਜਿਹੜੀਆਂ ਤੋੜਨੀਆਂ, ਉਹ ਕਿੱਦਾਂ
ਨਾ, ਨਾ, ਇਹਨਾਂ ਬਿਲਕੁਲ ਨਹੀਂ ਬਣਾਉਣੀਆਂ ਔਰ ਨਾ ਤੋੜਨ ਨਹੀਂ ਦੇਣ ਪਿੰਡਾਂ ਦੇ ਸਰਪੰਚ। ਧੰਨਵਾਦ।